ਹਾਂਜੀ, ਕਿਵੇਂ ਹੋ ਸਾਰੇ? ਤੇ ਦੋਸਤੋ, ਅੱਜ ਦਾ ਆਪਣਾ ਇਹ ਇੰਗਲਿਸ਼ ਸਪੀਕਿੰਗ ਕਲਾਸ ਦਾ ਇਹ ਪੰਤਾਲੀਵਾਂ ਦਿਨ ਹੈ। ਤੇ ਦੋਸਤੋ, ਅੱਜ ਦੀ ਆਪਣੀ ਇਸ ਕਲਾਸ ਦੇ ਵਿੱਚ ਆਪਾਂ ਕਨਫਿਊਜ਼ਿੰਗ ਸੈਂਟੈਂਸ ਬਾਰੇ ਜਾਣਨ ਵਾਲੇ ਹਾਂ। ਤੇ ਦੋਸਤੋ, ਇਹ ਜੋ ਕਨਫਿਊਜ਼ਿੰਗ ਵਰਡ ਆ ਜਾਂ ਸੈਂਟੈਂਸ ਕਹਿ ਲਓ, ਇਹ ਆਪਾਂ ਨੂੰ ਕਈ ਜਗ੍ਹਾ ਤੇ ਆਉਂਦੇ ਨੇ ਤੇ ਆਪਾਂ ਨੂੰ ਕਨਫਿਊਜ਼ ਕਰਦੇ ਨੇ। ਸੋ ਦੋਸਤੋ, ਜਿਵੇਂ ਆਪਾਂ ਪੰਜਾਬੀ ਦੇ ਵਿੱਚ ਕਹਿੰਦੇ ਹਾਂ, ਸੌਂਦੇ ਸੌਂਦੇ, ਹੱਸਦੇ ਹੱਸਦੇ, ਜਾਂਦੇ ਜਾਂਦੇ, ਰੋਂਦੇ ਰੋਂਦੇ, ਖਾਂਦੇ ਖਾਂਦੇ। ਸੋ ਇਹੋ ਜਿਹੇ ਸੈਂਟੈਂਸ ਜਿਨ੍ਹਾਂ ਦੇ ਦੋਵੇਂ ਵਰਡ ਇੱਕੋ ਜਿਹੇ ਹੁੰਦੇ ਨੇ। ਸੋ ਦੋਸਤੋ, ਇਹ ਵਾਲੇ ਵਰਡ ਆਪਾਂ ਨੂੰ ਇੰਗਲਿਸ਼ ਦੇ ਵਿੱਚ ਕਨਫਿਊਜ਼ ਕਰਦੇ ਨੇ ਕਿ ਆਪਾਂ ਇਹਨਾਂ ਦੀ ਜਗ੍ਹਾ ਤੇ ਕੀ ਲਗਾਉਣਾ ਹੈ, ਜਾਂ ਆਪਾਂ ਇੰਗਲਿਸ਼ ਦੇ ਵਿੱਚ ਇਹ ਦੋਨੋਂ ਵਰਡ ਹੀ ਲਿਖਣੇ ਹੁੰਦੇ ਨੇ। ਸੋ ਅੱਜ ਦੀ ਮੈਂ ਇਸ ਵੀਡੀਓ ਦੇ ਵਿੱਚ ਤੁਹਾਡੇ ਇਹ ਸਾਰੇ ਡਾਊਟ ਤੇ ਇਹ ਕਨਫਿਊਜ਼ਿੰਗਸ ਕਲੀਅਰ ਕਰਨ ਵਾਲਾ ਹਾਂ ਕਿ ਤੁਸੀਂ ਇਹੋ ਜਿਹੇ ਵਰਡਸ ਲਈ ਕੀ ਕਰਨਾ ਹੈ ਜਦੋਂ ਵੀ ਤੁਹਾਨੂੰ ਇਹੋ ਜਿਹੇ ਸੈਂਟੈਂਸ ਆ ਜਾਣ। ਤੇ ਦੋਸਤੋ, ਇਹ ਤੁਸੀਂ ਜੋ ਵੀ ਵਰਡ ਸਿੱਖੋਗੇ, ਇਹ ਤੁਹਾਡੀ ਇੰਗਲਿਸ਼ ਨੂੰ ਸੁਧਾਰਨ ਵਿੱਚ ਵੀ ਬਹੁਤ ਹੈਲਪ ਕਰਨਗੇ। ਤੇ ਦੋਸਤੋ, ਤੁਹਾਨੂੰ ਇਸ ਦੇ ਨਾਲ ਹੀ ਹੋਰ ਵੀ ਬਹੁਤ ਕੰਮ ਦੀ ਜਾਣਕਾਰੀ ਮਿਲਣ ਵਾਲੀ ਹੈ। ਸੋ ਇਸੇ ਲਈ ਤੁਸੀਂ ਆਪਣੀ ਅੱਜ ਦੀ ਇਸ ਕਲਾਸ ਨੂੰ ਪੂਰਾ ਜ਼ਰੂਰ ਦੇਖਿਓ। ਤੇ ਬਾਕੀ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ Like, Share ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਕਿਉਂਕਿ ਮੈਂ ਤਜਿੰਦਰ ਸਿੰਘ ਆਪਣੇ ਇਸ ਚੈਨਲ ਵਿੱਚ ਇਸੇ ਤਰ੍ਹਾਂ ਪੰਜਾਬੀ ਭਾਸ਼ਾ ਦੇ ਵਿੱਚ ਵੀਡੀਓਜ਼ ਲੈ ਕੇ ਆਉਂਦਾ ਰਹਿੰਦਾ ਹਾਂ। ਤੇ ਚਲੋ, ਬਿਨਾਂ ਟਾਈਮ ਵੇਸਟ ਕੀਤੇ ਆਪਾਂ ਅੱਜ ਦੀ ਨੌਲੇਜ ਨੂੰ ਜਾਣਨਾ ਸ਼ੁਰੂ ਕਰਦੇ ਹਾਂ।
ਦੋਸਤੋ, ਆਪਣਾ ਪਹਿਲਾ ਕਨਫਿਊਜ਼ਿੰਗ ਵਰਡ ਹੈ ਕਰਦੇ ਕਰਦੇ। ਦੋਸਤੋ, ਜਦੋਂ ਕੋਈ ਕੰਮ ਕਰਦੇ ਕਰਦੇ ਦੂਜਾ ਕੰਮ ਹੋਵੇ, ਜਿੱਦਾਂ ਆਪਾਂ ਕਈ ਵਾਰ ਇਦਾਂ ਵੀ ਬੋਲਦੇ ਹਾਂ, ਉਹ ਖੇਡਦਾ ਖੇਡਦਾ ਥੱਕ ਗਿਆ, ਉਹ ਰੋਂਦੇ ਰੋਂਦੇ ਸੌਂ ਗਿਆ, ਉਹ ਸੌਂਦਾ ਸੌਂਦਾ ਬੋਲਦਾ ਹੈ, ਉਹ ਜਾਂਦੇ ਜਾਂਦੇ ਫੋਨ ਤੇ ਗੱਲ ਕਰਦਾ ਸੀ। ਸੋ ਇਸੇ ਤਰ੍ਹਾਂ ਦੇ ਆਪਾਂ ਆਪਣੀ ਡੇਲੀ ਲਾਈਫ 'ਚ ਹਜ਼ਾਰਾਂ ਵਰਡ ਬੋਲਦੇ ਹਾਂ। ਜਿਵੇਂ ਮੈਂ ਸ਼ਾਰਟ 'ਚ ਕਹਾਂ ਤਾਂ ਨੱਚਦੇ ਨੱਚਦੇ, ਖਾਂਦੇ ਖਾਂਦੇ, ਹੱਸਦੇ ਹੱਸਦੇ, ਆਉਂਦੇ ਆਉਂਦੇ, ਜਾਂਦੇ ਜਾਂਦੇ ਆਦਿ। ਸੋ ਇਹੋ ਜਿਹੇ ਸ਼ਬਦ ਜਦੋਂ ਕੰਮ ਕਰਦੇ ਕਰਦੇ ਕੋਈ ਦੂਜਾ ਕੰਮ ਹੋਵੇ ਤਾਂ ਆਪਾਂ ਆਪਣਾ ਇਹ ਵਾਲਾ ਸੈਂਟੈਂਸ ਰੂਲ ਫੋਲੋ ਕਰਾਂਗੇ। ਸਭ ਤੋਂ ਪਹਿਲਾਂ while, W H I L E, while, ਤੇ ਫਿਰ ਵਰਬ ਦੀ ਫਸਟ ਫਾਰਮ ਦੇ ਨਾਲ I N G, ਇੰਗ। ਦੋਸਤੋ, ਜੋ ਵਰਡ ਇੱਥੇ ਦੋ ਵਾਰ ਰਿਪੀਟ ਹੋ ਰਿਹਾ ਹੈ, ਉਸ ਨੂੰ ਆਪਾਂ ਇੱਥੇ ਇੱਕ ਵਾਰ ਹੀ ਲਿਖਾਂਗੇ, ਵਰਬ ਦੀ ਫਸਟ ਫਾਰਮ ਦੇ ਨਾਲ I N G, ਇੰਗ ਲਗਾ ਕੇ। ਜਿਵੇਂ ਆਪਾਂ ਇਹਨਾਂ ਨੂੰ ਇੰਗਲਿਸ਼ 'ਚ ਬੋਲਾਂਗੇ, ਖਾਂਦੇ ਖਾਂਦੇ ਵਾਈਲ ਈਟਿੰਗ, ਹੱਸਦੇ ਹੱਸਦੇ ਵਾਈਲ ਲਾਫਿੰਗ, ਆਉਂਦੇ ਆਉਂਦੇ ਵਾਈਲ ਕਮਿੰਗ, ਜਾਂਦੇ ਜਾਂਦੇ ਵਾਈਲ ਗੋਇੰਗ। ਸੋ ਠੀਕ ਹੈ ਦੋਸਤੋ, ਇਹ ਰੂਲ ਹੈ ਇਹੋ ਜਿਹੇ ਸੈਂਟੈਂਸ ਨੂੰ ਬਣਾਉਣ ਲਈ। ਤੇ ਚਲੋ ਹੁਣ ਤੁਸੀਂ ਇੱਕ ਐਗਜ਼ਾਮਪਲ ਦੇਖੋ, ਜਿਵੇਂ ਆਪਾਂ ਕਹਿਣਾ ਹੋਵੇ ਉਹ ਸੌਂਦੇ ਸੌਂਦੇ ਬੋਲਦਾ ਹੈ। ਦੋਸਤੋ, ਇਸ ਐਗਜ਼ਾਮਪਲ ਦੇ ਵਿੱਚ ਦੇਖੋ, ਸੌਂਦੇ ਸੌਂਦੇ ਦੋ ਵਾਰ ਆਇਆ ਹੈ। ਸੋ ਆਪਾਂ ਇਸ ਸੈਂਟੈਂਸ ਨੂੰ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਸੌਂਦੇ ਸੌਂਦੇ ਨੂੰ ਬਣਾ ਲੈਂਦੇ ਹਾਂ, ਸੌਂਦੇ ਸੌਂਦੇ ਵਾਈਲ ਸਲੀਪਿੰਗ। ਠੀਕ ਹੈ ਦੋਸਤੋ, ਤੇ ਫਿਰ ਆਪਾਂ ਆਪਣਾ ਜੋ ਬਚਿਆ ਹੋਇਆ ਸੈਂਟੈਂਸ ਹੈ ਉਸ ਨੂੰ ਬਣਾਵਾਂਗੇ। ਦੋਸਤੋ, ਟੈਂਸ ਰੂਲ ਤੁਹਾਨੂੰ ਪੜ੍ਹਾਏ ਹੋਏ ਨੇ ਤੇ ਆਪਾਂ ਇਸ ਸੌਂਦੇ ਸੌਂਦੇ ਨੂੰ ਛੱਡ ਕੇ ਪਹਿਲਾਂ ਆਪਾਂ ਬਾਕੀ ਦਾ ਸੈਂਟੈਂਸ ਬਣਾ ਲੈਂਦੇ ਹਾਂ। ਜਿਵੇਂ ਆਪਣਾ ਸੌਂਦੇ ਸੌਂਦੇ ਨੂੰ ਛੱਡ ਕੇ ਬਾਕੀ ਦਾ ਸੈਂਟੈਂਸ ਬਣੇਗਾ, ਉਹ ਬੋਲਦਾ ਹੈ। ਦਾ ਹੈ, ਦੀ ਹੈ, ਦੇ ਹਨ ਪਹਿਚਾਣ ਵਾਲਾ, ਮਤਲਬ ਪ੍ਰੈਜ਼ੈਂਟ ਇੰਡੈਫੀਨਿਟ ਟੈਂਸ ਰੂਲ। ਸੋ ਆਪਾਂ ਇਸ ਸੈਂਟੈਂਸ ਨੂੰ ਬਣਾਵਾਂਗੇ ਹੀ ਸਪੀਕਸ।
ਦੋਸਤੋ, ਇਹ ਟੈਂਸ ਰੂਲ ਪੂਰੀ ਇੰਗਲਿਸ਼ ਦੇ ਵਿੱਚ ਮੇਨ ਹਨ, ਸੋ ਇਸ ਲਈ ਤੁਸੀਂ ਇਹਨਾਂ ਟੈਂਸ ਰੂਲ ਨੂੰ ਬਹੁਤ ਹੀ ਕੇਅਰਫੁਲੀ ਰੀਡ ਕਰਨਾ ਹੈ। ਜਾਂ ਤੁਸੀਂ ਕਹਿ ਸਕਦੇ ਆ ਕਿ ਇਹ ਜਿਹੜੇ ਟੈਂਸ ਰੂਲ ਆ ਨਾ, ਇਹ ਇੰਗਲਿਸ਼ ਦੀ ਮੇਨ ਜੜ ਹਨ, ਠੀਕ ਹੈ ਨਾ? ਸੋ ਤੁਸੀਂ ਆਪਣੀਆਂ ਇਹ ਵਾਲੀਆਂ ਜੋ ਜੜ੍ਹਾਂ ਆ ਨਾ, ਟੈਂਸ ਰੂਲ ਆ, ਇਹਨਾਂ ਨੂੰ ਪੂਰੀ ਚੰਗੀ ਤਰ੍ਹਾਂ ਰੀਡ ਕਰ ਲਓ, ਇਹਨਾਂ ਨੂੰ ਯਾਦ ਕਰ ਲਓ, ਕਿਉਂਕਿ ਦੋਸਤੋ, ਹੁਣ ਤੱਕ ਵੀ ਤੁਸੀਂ ਜਿੰਨੀਆਂ ਕਲਾਸਾਂ ਦੇਖੀਆਂ ਹੋਣਗੀਆਂ ਦੋਸਤੋ ਆਪਣੀਆਂ, ਠੀਕ ਹੈ ਨਾ, ਪਹਿਲੀ ਕਲਾਸ ਤੋਂ ਲੈ ਕੇ ਹੁਣ ਇਹ ਡੇ ਪੰਤਾਲੀ ਤੱਕ ਹਰ ਇੱਕ ਸੈਂਟੈਂਸ ਆਪਾਂ ਟੈਂਸ ਰੂਲ ਦੇ ਹਿਸਾਬ ਨਾਲ ਹੀ ਬਣਾਇਆ ਹੈ, ਠੀਕ ਹੈ ਨਾ? ਕੁਝ ਵੀ ਵੱਖਰਾ ਯੂਜ਼ ਨਹੀਂ ਕੀਤਾ ਹੈ। ਸੋ ਇਸ ਲਈ ਤੁਸੀਂ ਆਪਣੀਆਂ ਜੜ੍ਹਾਂ ਮਜ਼ਬੂਤ ਕਰੋ। ਸੋ ਅਗਰ ਤੁਹਾਡੀਆਂ ਜੜ੍ਹਾਂ ਨਹੀਂ ਮਜ਼ਬੂਤ ਹੋਣਗੀਆਂ ਤਾਂ ਦੋਸਤੋ ਫੇਰ ਔਖਾ ਵਾ। ਸੋ ਇਸੇ ਲਈ ਤੁਸੀਂ ਆਪਣੇ ਟੈਂਸ ਰੂਲ ਧਿਆਨ ਨਾਲ ਰੀਡ ਕਰ ਲਓ, ਉਹਨਾਂ ਤੋਂ ਬਿਨਾਂ ਆਪਣਾ ਕੋਈ ਵੀ ਸੈਂਟੈਂਸ ਨਹੀਂ ਬਣੇਗਾ। ਤੇ ਦੋਸਤੋ, ਫਿਰ ਆਪਾਂ ਆਪਣਾ ਜੋ ਬਚਿਆ ਹੋਇਆ ਸੈਂਟੈਂਸ ਹੈ ਉਹ ਲਾ ਦੇਵਾਂਗੇ। ਵਾਈਲ ਸਲੀਪਿੰਗ, ਉਹ ਸੌਂਦੇ ਸੌਂਦੇ ਬੋਲਦਾ ਹੈ। He speaks while sleeping. ਸੋ ਇਸ ਤਰ੍ਹਾਂ ਦੋਸਤੋ ਤੁਸੀਂ ਇਹ ਸੈਂਟੈਂਸ ਬਣਾਉਣੇ ਹਨ। ਉਹ ਖਾਂਦੇ ਖਾਂਦੇ ਰੁਕ ਗਿਆ। He stopped while eating. ਉਹ ਗਾਉਂਦਾ ਗਾਉਂਦਾ ਸੌਂ ਗਿਆ। He slept while singing. ਸੋ ਦੋਸਤੋ, ਇਸ ਤਰ੍ਹਾਂ ਤੁਸੀਂ ਇਹ ਸੈਂਟੈਂਸ ਬਣਾਉਣੇ ਹਨ ਜਿੱਥੇ ਤੁਹਾਨੂੰ ਲਾਸਟ ਦੀ ਪਹਿਚਾਣ ਤੇ ਦੇ ਦੇ ਮਿਲ ਜਾਵੇ। ਦੋਸਤੋ, ਤੁਸੀਂ ਇੱਥੇ ਨੋਟ ਕੀਤਾ ਹੋਵੇਗਾ ਕਿ ਇਹਨਾਂ ਸਾਰੇ ਵਰਡਸ ਦੇ ਮਗਰ ਦੇ ਦੇ ਆ ਰਿਹਾ ਹੈ, ਪਰ ਦੋਸਤੋ ਫਿਰ ਵੀ ਕਈ ਕੇਸਸ ਦੇ ਵਿੱਚ ਇਦਾਂ ਨਹੀਂ ਵੀ ਆ ਸਕਦਾ ਹੈ। ਆਪਾਂ ਨੂੰ ਦੇ ਦੇ ਦੀ ਜਗ੍ਹਾ ਤੇ ਤਾਂ ਤਾਂ ਸ਼ਬਦ ਵੀ ਆਪਾਂ ਕਈ ਵਾਰ ਕਹਿ ਲਓ ਬੋਲਦੇ ਹਾਂ। ਸੋ ਤੁਸੀਂ ਇਸ ਗੱਲ ਦਾ ਵੀ ਖਿਆਲ ਰੱਖ ਲੈਣਾ। ਸੋ ਕਈ ਵਾਰ ਆਪਾਂ ਦੇ ਦੇ ਦੀ ਜਗ੍ਹਾ ਤੇ ਤਾਂ ਤਾਂ ਸ਼ਬਦ ਵੀ ਬੋਲ ਲੈਂਦੇ ਹਾਂ ਇਸੇ ਰੂਲ ਦੇ ਵਿੱਚ। ਦੋਸਤੋ, ਹੁਣ ਤੁਸੀਂ ਆਪਣੇ ਅਗਲੇ ਰੂਲ ਦੀ ਪੰਜਾਬੀ ਵਾਲੀ ਪਹਿਚਾਣ ਨੋਟ ਕਰੋ, ਕਰਕੇ ਜਾਂ ਕੇ। ਦੋਸਤੋ, ਕਈ ਵਾਰ ਆਪਾਂ ਇਦਾਂ ਦੇ ਸੈਂਟੈਂਸ ਵੀ ਬੋਲਦੇ ਹਾਂ ਜਿਵੇਂ ਖਾ ਕੇ, ਸੌਂ ਕੇ, ਪੀ ਕੇ, ਦੇਖ ਕੇ, ਨਹਾ ਕੇ, ਪੜ੍ਹ ਕੇ, ਬੈਠ ਕੇ। ਸੋ ਇਹੋ ਜਿਹੇ ਵਰਡਸ ਜਿਨ੍ਹਾਂ ਮਗਰ ਆਪਾਂ ਕਰਕੇ ਜਾਂ ਕੇ ਸ਼ਬਦ ਨੂੰ ਬੋਲੀਦਾ ਹੈ, ਸੋ ਇਹਨਾਂ ਨਾਲ ਆਪਾਂ ਇਹ ਵਾਲਾ ਸੈਂਟੈਂਸ ਰੂਲ ਫੋਲੋ ਕਰਾਂਗੇ। ਸਭ ਤੋਂ ਪਹਿਲਾਂ ਆਫਟਰ ਤੇ ਫਿਰ ਵਰਬ ਦੀ ਫਸਟ ਫਾਰਮ ਦੇ ਨਾਲ ਆਈ ਐਨ ਜੀ ਇੰਗ। ਸੋ ਦੋਸਤੋ, ਜਦੋਂ ਵੀ ਤੁਹਾਨੂੰ ਇਹੋ ਜਿਹੇ ਸੈਂਟੈਂਸ ਮਿਲ ਜਾਣ ਤਾਂ ਤੁਸੀਂ ਇਦਾਂ ਬਣਾਉਣੇ ਹਨ। ਖਾ ਕੇ ਆਫਟਰ ਈਟਿੰਗ, ਸੌਂ ਕੇ ਆਫਟਰ ਸਲੀਪਿੰਗ, ਪੀ ਕੇ ਆਫਟਰ ਡਰਿੰਕਿੰਗ, ਦੇਖ ਕੇ ਆਫਟਰ ਵਾਚਿੰਗ, ਨਹਾ ਕੇ ਆਫਟਰ ਬਾਥਿੰਗ, ਪੜ੍ਹ ਕੇ ਆਫਟਰ ਰੀਡਿੰਗ, ਬੈਠ ਕੇ ਆਫਟਰ ਸਿਟਿੰਗ। ਸੋ ਦੋਸਤੋ, ਇਸ ਤਰ੍ਹਾਂ ਤੁਸੀਂ ਇਹਨਾਂ ਰੂਲਸ ਦਾ ਯੂਜ਼ ਕਰਨਾ ਹੈ। ਜਿੱਥੇ ਵੀ ਤੁਹਾਨੂੰ ਕਹਿ ਲਓ ਇਹ ਕੇ ਸ਼ਬਦ ਜਾਂ ਕਰਕੇ ਸ਼ਬਦ ਮਿਲ ਜਾਵੇ ਪੰਜਾਬੀ ਦੀ ਪਹਿਚਾਣ ਦੇ ਵਿੱਚ, ਤੇ ਇਸ ਨੂੰ ਤੁਸੀਂ ਆਫਟਰ ਤੇ ਪਲੱਸ ਵਰਬ ਦੀ ਫਸਟ ਫਾਰਮ ਦੇ ਨਾਲ ਆਈ ਐਨ ਜੀ ਇੰਗ ਲਾ ਕੇ ਬਣਾਓ। ਤੇ ਹੁਣ ਤੁਸੀਂ ਇੱਥੇ ਇੱਕ ਐਗਜ਼ਾਮਪਲ ਦੇਖੋ, ਜਿਵੇਂ ਆਪਾਂ ਕਹਿੰਦੇ ਹਾਂ ਮੈਂ ਸੌਂ ਕੇ ਆਉਂਗਾ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਇੱਥੇ ਜੋ ਆਪਣਾ ਸੌਂ ਕੇ ਹੈ ਇਸ ਨੂੰ ਆਪਾਂ ਵੱਖਰਾ ਬਣਾ ਲੈਂਦੇ ਹਾਂ, ਆਫਟਰ ਸਲੀਪਿੰਗ।
ਤੇ ਫਿਰ ਜੋ ਬਚਿਆ ਹੋਇਆ ਸੈਂਟੈਂਸ, ਜਿਵੇਂ ਮੈਂ ਆਉਂਗਾ, ਗਾ ਗੇ ਗੀ ਪਹਿਚਾਣ ਵਾਲਾ ਫਿਊਚਰ ਇੰਡੈਫੀਨਿਟ ਟੈਂਸ ਰੂਲ, ਤੇ ਆਪਾਂ ਇਸ ਨੂੰ ਬਣਾਵਾਂਗੇ I will come, ਤੇ ਫਿਰ ਆਪਾਂ ਇਸ ਦੇ ਨਾਲ ਹੀ ਜੋੜ ਦਿਆਂਗੇ after sleeping. I will come after sleeping. ਮੈਂ ਸੌਂ ਕੇ ਆਉਂਗਾ। ਠੀਕ ਹੈ ਦੋਸਤੋ, ਇਸੇ ਤਰ੍ਹਾਂ ਤੁਸੀਂ ਇਹ ਵਾਲੇ ਸੈਂਟੈਂਸ ਰੂਲ ਬਣਾਉਣੇ ਹਨ ਜਿੱਥੇ ਤੁਹਾਨੂੰ ਇਹ ਕਰਕੇ ਜਾਂ ਕੇ ਪਹਿਚਾਣ ਮਿਲ ਜਾਵੇ। ਮੈਂ ਨਹਾ ਕੇ ਜਾਊਂਗਾ। I will go after bathing. ਉਸ ਨੇ ਹੱਸ ਕੇ ਪੁੱਛਿਆ। He asked after laughing. ਤੈਨੂੰ ਪੁੱਛ ਕੇ ਜਾਣਾ ਚਾਹੀਦਾ। You should go after asking. ਠੀਕ ਹੈ ਦੋਸਤੋ, ਇਸੇ ਤਰ੍ਹਾਂ ਤੁਸੀਂ ਇਹ ਵਾਲੇ ਸੈਂਟੈਂਸ ਬਣਾਉਣੇ ਹਨ। ਤੇ ਬਾਕੀ ਦੋਸਤੋ, ਤੁਸੀਂ ਇਹਨਾਂ ਦੇ ਵਿੱਚ ਵੀ ਨੈਗੇਟਿਵ ਰੂਲ ਬਣਾਉਣ ਲਈ ਇਹਨਾਂ ਦੇ ਥਰਡ ਨੰਬਰ ਤੇ ਨਾਟ ਲਾਓ ਤੇ ਇੰਟਰੋਗੇਟਿਵ ਰੂਲ ਬਣਾਉਣ ਲਈ ਹੈਲਪਿੰਗ ਵਰਬ ਨੂੰ ਪਹਿਲਾਂ ਲਾਓ। ਜਿਵੇਂ ਤੈਨੂੰ ਪੁੱਛ ਕੇ ਨਹੀਂ ਜਾਣਾ ਚਾਹੀਦਾ। You should not go after asking. ਕੀ ਤੈਨੂੰ ਪੁੱਛ ਕੇ ਜਾਣਾ ਚਾਹੀਦਾ? Should you go after asking? ਠੀਕ ਹੈ ਦੋਸਤੋ, ਨੈਗੇਟਿਵ ਤੇ ਇੰਟਰੋਗੇਟਿਵ ਰੂਲ ਬਣਾਉਣ ਲਈ ਤੁਸੀਂ ਆਪਣਾ ਉਹੀ ਪੁਰਾਣੇ ਵਾਲਾ ਰੂਲ ਹੀ ਫੋਲੋ ਕਰਨਾ ਹੈ। ਠੀਕ ਹੈ, ਥਰਡ ਨੰਬਰ ਤੇ ਨਾਟ ਤੇ ਹੈਲਪਿੰਗ ਵਰਬ ਨੂੰ ਪਹਿਲਾਂ। ਸੋ ਦੋਸਤੋ, ਇਸੇ ਤਰ੍ਹਾਂ ਤੁਸੀਂ ਇਹ ਸੈਂਟੈਂਸ ਬਣਾਓ ਜਦੋਂ ਵੀ ਤੁਹਾਨੂੰ ਕਰਕੇ ਜਾਂ ਕੇ ਪਹਿਚਾਣ ਮਿਲ ਜਾਵੇ। ਤੇ ਦੋਸਤੋ, ਆਪਣਾ ਇਸੇ ਰੂਲ ਦੇ ਨਾਲ ਰਲਦਾ ਮਿਲਦਾ ਤੀਸਰਾ ਰੂਲ ਹੈ ਕਰਨ ਤੋਂ ਪਹਿਲਾਂ। ਜਦੋਂ ਕੋਈ ਕੰਮ ਕਰਨ ਤੋਂ ਪਹਿਲਾਂ ਦੂਜਾ ਕੰਮ ਹੋਵੇ, ਤੇ ਦੋਸਤੋ, ਇਸ ਦਾ ਰੂਲ ਹੋਵੇਗਾ ਬਿਫੋਰ, ਫਿਰ ਵਰਬ ਦੀ ਫਸਟ ਫਾਰਮ ਦੇ ਨਾਲ ਆਈ ਐਨ ਜੀ ਇੰਗ। ਜਿਵੇਂ ਦੋਸਤੋ ਆਪਾਂ ਬੋਲਦੇ ਹਾਂ, ਖਾਣਾ ਖਾਣ ਤੋਂ ਪਹਿਲਾਂ ਹੱਥ ਧੋਵੋ। ਇੱਥੇ ਦੋਸਤੋ ਖਾਣਾ ਖਾਣ ਤੋਂ ਪਹਿਲਾਂ, ਬਿਫੋਰ ਈਟਿੰਗ ਫੂਡ। ਸੋ ਇਸ ਨੂੰ ਆਪਾਂ ਲਾਸਟ ਤੇ ਲਾਵਾਂਗੇ, ਜਿੱਦਾਂ ਆਪਾਂ ਪਹਿਲਾਂ ਕਰਦੇ ਆਏ ਹਾਂ। ਸੋ ਉਸ ਤੋਂ ਪਹਿਲਾਂ ਬਾਕੀ ਦਾ ਬਚਿਆ ਹੋਇਆ ਸੈਂਟੈਂਸ ਬਣਾ ਲੈਂਦੇ ਹਾਂ। Wash your hands before eating food. ਸੌਣ ਤੋਂ ਪਹਿਲਾਂ ਕਿਤਾਬ ਪੜ੍ਹੋ। Read a book before sleeping. ਠੀਕ ਹੈ ਦੋਸਤੋ, ਜਿੱਥੇ ਤੁਹਾਨੂੰ ਕਿਸੇ ਕੰਮ ਦੇ ਨਾਲ ਤੋਂ ਪਹਿਲਾਂ ਸ਼ਬਦ ਮਿਲ ਜਾਵੇ, ਉੱਥੇ ਤੁਸੀਂ ਇਹ ਵਾਲਾ ਬਿਫੋਰ ਪਲੱਸ ਵਰਬ ਦੀ ਫਸਟ ਫਾਰਮ ਦੇ ਨਾਲ ਆਈ ਐਨ ਜੀ ਇੰਗ ਵਾਲਾ ਰੂਲ ਫੋਲੋ ਕਰੋ। ਤੇ ਦੋਸਤੋ, ਆਪਣਾ ਚੌਥਾ ਕਨਫਿਊਜ਼ਿੰਗ ਵਰਡ ਹੈ ਹੋਇਆ, ਹੋਈ, ਹੋ ਗਈ। ਦੋਸਤੋ, ਜਿੱਥੇ ਵੀ ਤੁਹਾਨੂੰ ਇਹੋ ਜਿਹੇ ਵਰਡ ਮਿਲਣ, ਜਿਵੇਂ ਟੁੱਟਾ ਹੋਇਆ, ਮਰਿਆ ਹੋਇਆ, ਗਵਾਚਾ ਹੋਇਆ, ਸੁੱਤਾ ਹੋਇਆ, ਗਿਰਿਆ ਹੋਇਆ, ਲਿਖਿਆ ਹੋਇਆ, ਸੋ ਉੱਥੇ ਤੁਸੀਂ ਇਹ ਵਾਲਾ ਸੈਂਟੈਂਸ ਰੂਲ ਫੋਲੋ ਕਰੋ। ਰੂਲ ਹੈ ਵਰਬ ਦੀ ਥਰਡ ਫਾਰਮ। ਦੋਸਤੋ, ਇਸ ਰੂਲ 'ਚ ਜੋ ਕੰਮ ਕੰਪਲੀਟ ਹੋ ਚੁੱਕੇ ਨੇ ਉਹ ਆਉਣਗੇ, ਜਿਵੇਂ ਆਪਾਂ ਪਰਫੈਕਟ ਸੀਰੀਜ਼ ਦੇ ਟੈਂਸ ਵਿੱਚ ਜਾਣਿਆ ਸੀ। ਤੇ ਉੱਦਾਂ ਵੀ ਨਾਰਮਲੀ ਵਰਡ ਵਿੱਚ ਜਿੱਥੇ ਤੁਸੀਂ ਕੋਈ ਕੰਮ ਪੂਰਾ ਕਰ ਚੁੱਕੇ ਹੋ, ਉੱਥੇ ਤੁਸੀਂ ਵਰਬ ਦੀ ਥਰਡ ਫਾਰਮ ਲਾ ਕੇ ਸੈਂਟੈਂਸ ਬਣਾਓ। ਤੇ ਦੋਸਤੋ, ਇਸ ਰੂਲ 'ਚ ਵਰਬ ਦੀ ਥਰਡ ਫਾਰਮ ਦੇ ਅੱਗੇ ਜਾਂ ਪਿੱਛੇ ਕੁਝ ਵੀ ਹੋਰ ਨਹੀਂ ਲਾਉਣਾ ਹੈ, ਬਸ ਵਰਬ ਦੀ ਥਰਡ ਫਾਰਮ ਲਾ ਕੇ ਸੈਂਟੈਂਸ ਬਣਾਓ। ਜਿਵੇਂ ਆਪਾਂ ਬੋਲਿਆ ਹੋਇਆ ਸਪੋਕਨ, ਲਿਖਿਆ ਹੋਇਆ ਰਾਈਟਨ, ਖਾਧਾ ਹੋਇਆ ਈਟਨ, ਚੱਲਿਆ ਹੋਇਆ ਵਾਕਡ। ਸੋ ਇਸ ਤਰ੍ਹਾਂ ਤੁਸੀਂ ਇਹ ਵਰਬ ਦੀ ਥਰਡ ਫਾਰਮ ਦਾ ਯੂਜ਼ ਕਰੋ। ਹੁਣ ਇੱਕ ਐਗਜ਼ਾਮਪਲ ਦੇਖੋ, ਮੈਂ ਡਿੱਗਦਾ ਹੋਇਆ ਰੁੱਖ ਦੇਖਿਆ। ਦੋਸਤੋ, ਇਸ ਦੇ ਵਿੱਚ ਆਪਾਂ ਡਿੱਗਦਾ ਹੋਇਆ ਰੁੱਖ, ਫੈਲਨ ਟਰੀ ਨੂੰ ਅਲੱਗ ਰੱਖ ਲੈਂਦੇ ਹਾਂ। ਇਸ ਨੂੰ ਆਪਾਂ ਐਂਡ ਤੇ ਯੂਜ਼ ਕਰਾਂਗੇ। ਪਹਿਲਾਂ ਆਪਾਂ ਪਹਿਲਾਂ ਆਪਾਂ ਬਾਕੀ ਦਾ ਬਚਿਆ ਹੋਇਆ ਸੈਂਟੈਂਸ ਬਣਾ ਲੈਂਦੇ ਹਾਂ। ਮੈਂ ਦੇਖਿਆ, ਆਈ ਸ਼ੋ, ਤੇ ਫਿਰ ਆਪਾਂ ਬਚਿਆ ਹੋਇਆ ਸੈਂਟੈਂਸ ਲਾਵਾਂਗੇ ਫੈਲਨ ਟਰੀ। ਮੈਂ ਡਿੱਗਦਾ ਹੋਇਆ ਰੁੱਖ ਦੇਖਿਆ, ਆਈ ਸ਼ੋ ਫੈਲਨ ਟਰੀ। ਠੀਕ ਹੈ ਦੋਸਤੋ, ਇਸ ਤਰ੍ਹਾਂ ਤੁਸੀਂ ਇਹ ਵਾਲੇ ਸੈਂਟੈਂਸ ਬਣਾਓ। ਇੱਕ ਐਗਜ਼ਾਮਪਲ ਹੋਰ ਦੇਖੋ, ਮੈਂ ਲਿਖੀ ਹੋਈ ਚਿੱਠੀ ਪੜ੍ਹੀ। ਦੋਸਤੋ, ਇੱਥੇ ਹੁਣ ਜੋ ਆਪਣਾ ਲਿਖੀ ਹੋਈ ਹੈ, ਇਸ ਨੂੰ ਆਪਾਂ ਅਲੱਗ ਕਰ ਲੈਂਦੇ ਹਾਂ, ਰਾਈਟਨ ਲੈਟਰ, ਤੇ ਆਪਾਂ ਬਾਕੀ ਦਾ ਬਚਿਆ ਹੋਇਆ ਸੈਂਟੈਂਸ ਪਹਿਲਾਂ ਬਣਾ ਕੇ ਫਿਰ ਇਸ ਨੂੰ ਲਗਾ ਦੇਵਾਂਗੇ, ਜਿਵੇਂ I read a written letter. ਸੋ ਦੋਸਤੋ, ਇਸ ਤਰ੍ਹਾਂ ਤੁਸੀਂ ਇਸ ਰੂਲ ਦਾ ਯੂਜ਼ ਕਰੋ ਜਿੱਥੇ ਵੀ ਤੁਹਾਨੂੰ ਹੋਇਆ, ਹੋਈ ਜਾਂ ਹੋ ਗਈ ਪੰਜਾਬੀ ਦੀ ਪਹਿਚਾਣ ਮਿਲ ਜਾਵੇ, ਉੱਥੇ ਤੁਸੀਂ ਵਰਬ ਦੀ ਥਰਡ ਫਾਰਮ ਲਾ ਕੇ ਸੈਂਟੈਂਸ ਬਣਾਓ, ਜਿੱਦਾਂ ਹੁਣ ਮੈਂ ਤੁਹਾਨੂੰ ਇੱਥੇ ਦੱਸ ਦਿੱਤਾ ਹੈ। ਤੇ ਦੋਸਤੋ, ਹੁਣ ਆਪਣਾ ਅਗਲਾ ਕਨਫਿਊਜ਼ਿੰਗ ਵਰਡ ਹੈ ਦਾ, ਦੀ, ਦੇ। ਜੀ ਹਾਂ ਦੋਸਤੋ, ਜਿਨ੍ਹਾਂ ਵਰਡ ਦੇ ਮਗਰ ਆਪਾਂ ਨੂੰ ਦਾ, ਦੀ, ਦੇ ਮਿਲ ਜਾਵੇ, ਜਿਵੇਂ ਡਿੱਗਦਾ, ਖੇਡਦਾ, ਪੜ੍ਹਦਾ, ਸੌਂਦਾ। ਸੋ ਥੋੜਾ ਜਿਹਾ ਅਧੂਰਾ ਲੱਗ ਰਿਹਾ ਹੋਵੇਗਾ, ਵੈਸੇ ਆਪਾਂ ਨਾਰਮਲੀ ਇਸ ਨੂੰ ਇਦਾਂ ਬੋਲਦੇ ਹਾਂ: ਦੌੜਦਾ ਕੁੱਤਾ, ਉੱਡਦੀ ਪਤੰਗ, ਬੋਲਦਾ ਬੰਦਾ, ਚੱਲਦਾ ਪਾਣੀ, ਨੱਚਦਾ ਆਦਮੀ, ਸੌਂਦਾ ਸ਼ੇਰ। ਸੋ ਦੋਸਤੋ, ਹੁਣ ਜਿੱਥੇ ਤੁਹਾਨੂੰ ਇਦਾਂ ਦੇ ਸੈਂਟੈਂਸ ਆਉਣ ਜਿਨ੍ਹਾਂ ਵਿੱਚ ਤੁਹਾਨੂੰ ਦੱਸੇ ਦੇ ਮੁਤਾਬਿਕ ਜ਼ਿਕਰ ਹੋਇਆ ਹੋਵੇ, ਤਾਂ ਤੁਸੀਂ ਉੱਥੇ ਹੁਣ ਇਹ ਵਾਲਾ ਸੈਂਟੈਂਸ ਰੂਲ ਫੋਲੋ ਕਰੋ। ਆਪਣਾ ਸੈਂਟੈਂਸ ਰੂਲ ਹੋਵੇਗਾ ਵਰਬ ਦੀ ਫਸਟ ਫਾਰਮ ਦੇ ਨਾਲ ਆਈ ਐਨ ਜੀ ਇੰਗ। ਸੋ ਦੋਸਤੋ, ਜਿੱਥੇ ਤੁਹਾਨੂੰ ਇਹੋ ਜਿਹੇ ਵਰਡ ਮਿਲ ਜਾਣ, ਉੱਥੇ ਤੁਸੀਂ ਵਰਬ ਦੀ ਫਸਟ ਫਾਰਮ ਦੇ ਨਾਲ ਆਈ ਐਨ ਜੀ ਇੰਗ ਲਗਾ ਕੇ ਸੈਂਟੈਂਸ ਬਣਾਓ, ਜਿਵੇਂ ਚੱਲਦਾ ਬੰਦਾ ਵਾਕਿੰਗ ਮੈਨ, ਭੌਂਕਦਾ ਕੁੱਤਾ ਬਾਰਕਿੰਗ ਡੌਗ, ਨੱਚਦਾ ਭਾਲੂ ਡਾਂਸਿੰਗ ਬੇਅਰ, ਉੜਦਾ ਪਤੰਗ ਫਲਾਈਂਗ ਕਾਈਟ, ਦੌੜਦਾ ਸ਼ੇਰ ਰਨਿੰਗ ਲਾਇਨ। ਸੋ ਇਸ ਤਰ੍ਹਾਂ ਤੁਸੀਂ ਇਸ ਰੂਲ ਦਾ ਯੂਜ਼ ਕਰੋ ਜਿੱਥੇ ਕੋਈ ਕੰਮ ਚੱਲ ਰਿਹਾ ਹੋਵੇ ਕੰਟੀਨਿਊਸ ਰੂਲ ਮੁਤਾਬਿਕ। ਸੋ ਇੱਕ ਐਗਜ਼ਾਮਪਲ ਦੇਖੋ, ਮੈਂ ਦੌੜਦਾ ਕੁੱਤਾ ਦੇਖਿਆ। ਦੋਸਤੋ, ਇੱਥੇ ਆਪਾਂ ਦੌੜਦਾ ਕੁੱਤਾ ਰਨਿੰਗ ਡੌਗ ਨੂੰ ਲਾਸਟ ਤੇ ਯੂਜ਼ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਮੈਂ ਦੇਖਿਆ ਸੈਂਟੈਂਸ ਬਣਾ ਲੈਂਦੇ ਹਾਂ, ਆਈ ਸ਼ੋ ਰਨਿੰਗ ਡੌਗ। ਮੈਂ ਨੱਚਦਾ ਭਾਲੂ ਦੇਖਿਆ, ਆਈ ਸ਼ੋ ਡਾਂਸਿੰਗ ਬੇਅਰ। ਦੋਸਤੋ, ਇੱਥੇ ਤੁਸੀਂ ਬੀ ਈ ਆਰ ਨੂੰ ਬੀਅਰ ਨਹੀਂ, ਬੇਅਰ ਬੋਲਣਾ ਹੈ, ਠੀਕ ਹੈ? ਭਾਲੂ ਨੂੰ ਬੇਅਰ ਕਿਹਾ ਜਾਂਦਾ ਹੈ। ਸੋ ਦੋਸਤੋ, ਜਿੱਥੇ ਕੋਈ ਕੰਮ ਹੋ ਰਹੇ ਨੇ, ਠੀਕ ਹੈ, ਚੱਲ ਰਹੇ ਨੇ, ਉੱਥੇ ਤੁਸੀਂ ਇਸੇ ਤਰ੍ਹਾਂ ਵਰਬ ਦੀ ਫਸਟ ਫਾਰਮ ਦੇ ਨਾਲ ਆਈ ਐਨ ਜੀ ਇੰਗ ਲਾ ਕੇ ਵਰਡ ਜਾਂ ਸੈਂਟੈਂਸ ਬਣਾਓ। ਤੇ ਦੋਸਤੋ, ਜਿੱਥੇ ਕੰਮ ਪੂਰੇ ਹੋ ਚੁੱਕੇ ਨੇ, ਠੀਕ ਹੈ, ਹੋ ਗਏ ਨੇ, ਉੱਥੇ ਤੁਸੀਂ ਵਰਬ ਦੀ ਥਰਡ ਫਾਰਮ ਲਗਾ ਕੇ ਸੈਂਟੈਂਸ ਬਣਾਓ, ਜਿੱਦਾਂ ਆਪਾਂ ਪਹਿਲਾਂ ਬਣਾਏ ਹਨ।
ਤੇ ਦੋਸਤੋ, ਇਸੇ ਤਰ੍ਹਾਂ ਤੁਸੀਂ ਹੁਣ ਕੁਝ ਹੋਰ ਵਰਡ ਜਾਣ ਲਓ, ਕਿਉਂਕਿ ਇਹਨਾਂ ਦਾ ਵੀ ਯੂਜ਼ ਕੀਤਾ ਜਾਂਦਾ ਹੈ ਪਰ ਕਈ ਤਰ੍ਹਾਂ। ਤੇ ਆਪਣੀ ਇੱਥੇ ਪੰਜਾਬੀ ਵਾਲੀ ਪਹਿਚਾਣ ਹੋਵੇਗੀ ਜਿਵੇਂ ਹੀ ਜਾਂ ਤੁਰੰਤ ਹੀ। ਦੋਸਤੋ, ਇੱਥੇ ਆਪਾਂ ਜਿਵੇਂ ਹੀ ਜਾਂ ਤੁਰੰਤ ਹੀ ਲਈ ਆਪਾਂ ਇੰਗਲਿਸ਼ ਦੇ ਵਿੱਚ ਐਜ਼ ਸੂਨ ਐਜ਼ ਲਾਈਦਾ ਹੈ, ਜਦੋਂ ਕੋਈ ਐਕਸ਼ਨ ਤੁਰੰਤ ਦੂਜੇ ਐਕਸ਼ਨ ਦੇ ਬਾਅਦ ਹੋਵੇ। ਐਗਜ਼ਾਮਪਲ ਦੇਖੋ, ਜਿਵੇਂ ਹੀ ਉਹ ਆਇਆ, ਮੈਂ ਚਲਾ ਗਿਆ। ਦੋਸਤੋ, ਇਸ ਐਗਜ਼ਾਮਪਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਜਿਵੇਂ ਹੀ ਉਹ ਆਇਆ, ਮੈਂ ਚਲਾ ਗਿਆ, ਮਤਲਬ ਕਿ ਇੱਕ ਐਕਸ਼ਨ ਹੋਣ ਦੇ ਨਾਲ ਹੀ ਉਹ ਦੂਜਾ ਐਕਸ਼ਨ ਹੋ ਗਿਆ। ਸੋ ਇਸ ਸੈਂਟੈਂਸ ਨੂੰ ਆਪਾਂ ਬਣਾਵਾਂਗੇ ਸਭ ਤੋਂ ਪਹਿਲਾਂ ਜਿਵੇਂ ਹੀ ਲਈ as soon as he come, ਜਿਵੇਂ ਹੀ ਮੀਂਹ ਪੈਣ ਲੱਗਾ, ਅਸੀਂ ਘਰ ਵਾਪਸ ਆ ਗਏ।
I left.
As soon as it started raining, we come back home. ਠੀਕ ਹੈ ਦੋਸਤੋ, ਇਸ ਤਰ੍ਹਾਂ ਤੁਸੀਂ ਇਸ ਐਜ਼ ਸੂਨ ਐਜ਼ ਦਾ ਯੂਜ਼ ਕਰਨਾ ਹੈ। ਪਰ ਦੋਸਤੋ, ਹੁਣ ਇੱਥੇ ਇਹ ਜੋ ਐਜ਼ ਸੂਨ ਐਜ਼ ਹੈ, ਇਸ ਨੂੰ ਹੋਰ ਵੀ ਕਈ ਤਰੀਕਿਆਂ ਦੇ ਨਾਲ ਵਰਤਿਆ ਜਾਂਦਾ ਹੈ, ਜਾਂ ਕਹਿ ਲਓ ਇਸ ਨੂੰ ਹੋਰ ਤਿੰਨ ਤਰੀਕਿਆਂ ਦੇ ਨਾਲ ਵੀ ਰਿਪਲੇਸ ਕੀਤਾ ਜਾਂਦਾ ਹੈ। ਪਹਿਲਾ ਨੋ ਸੂਨਰ, ਦੂਜਾ then ਤੇ ਤੀਜਾ ਵੰਸ। ਤੇ ਇੱਥੇ ਦੋਸਤੋ, ਹੁਣ ਤੁਸੀਂ ਕੁਝ ਐਗਜ਼ਾਮਪਲ ਦੇਖੋ ਇਹਨਾਂ ਨੂੰ ਸਮਝਣ ਲਈ। ਜਿਵੇਂ ਹੀ ਉਸਨੇ ਮੈਨੂੰ ਦੇਖਿਆ, ਉਹ ਮੁਸਕਰਾਇਆ। As soon as he saw me, he smiled. ਤੇ ਇਸੇ ਤਰ੍ਹਾਂ ਆਪਾਂ ਇਸ ਨੂੰ ਅਗਰ ਨੋ ਸੂਨਰ ਦੇ ਨਾਲ ਬਣਾਵਾਂਗੇ ਤਾਂ ਆਪਣਾ ਇਹ ਸੈਂਟੈਂਸ ਬਣੇਗਾ, No sooner did he see me than he smiled. ਤੇ ਇਸੇ ਤਰ੍ਹਾਂ ਦੋਸਤੋ, ਇਸ ਨੂੰ ਵੰਸ ਦੇ ਨਾਲ ਵੀ ਰਿਪਲੇਸ ਕੀਤਾ ਜਾਂਦਾ ਹੈ। ਜਿਵੇਂ ਹੀ ਉਹ ਘਰ ਪਹੁੰਚਿਆ, ਉਸ ਨੇ ਆਪਣੀ ਮਾਂ ਨੂੰ ਫੋਨ ਕੀਤਾ। Once he reached home, he called his mother. ਸੋ ਦੋਸਤੋ, ਇਸ ਤਰ੍ਹਾਂ ਤੁਸੀਂ ਇਸ ਐਜ਼ ਸੂਨ ਐਜ਼ ਦਾ ਯੂਜ਼ ਕਰੋ ਜਿੱਥੇ ਵੀ ਤੁਹਾਨੂੰ ਪੰਜਾਬੀ ਦੀ ਪਹਿਚਾਣ 'ਚ ਜਿਵੇਂ ਹੀ ਜਾਂ ਤੁਰੰਤ ਹੀ ਸ਼ਬਦ ਮਿਲ ਜਾਵੇ। ਤੇ ਇੰਗਲਿਸ਼ ਦੇ ਵਿੱਚ ਤੁਸੀਂ ਇਸ ਜਿਵੇਂ ਹੀ ਤੇ ਤੁਰੰਤ ਹੀ ਦੀ ਜਗ੍ਹਾ ਤੇ as soon as, no sooner, than ਤੇ ਵੰਸ ਦਾ ਯੂਜ਼ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਦੋਸਤੋ, ਤੁਸੀਂ ਇੱਕ ਵਰਡ ਹੋਰ ਦੇਖੋ, ਆਪਣੀ ਉਸ ਦੀ ਪੰਜਾਬੀ ਦੀ ਪਹਿਚਾਣ ਹੈ ਜਦੋਂ ਤੱਕ ਜਾਂ ਤਦ ਤੱਕ। ਸੋ ਦੋਸਤੋ, ਇਸ ਦੀ ਇੰਗਲਿਸ਼ ਹੋਵੇਗੀ ਬਾਏ ਦਾ ਟਾਈਮ। ਜਦੋਂ ਤੱਕ ਜਾਂ ਤਦ ਤੱਕ ਲਈ ਆਪਾਂ ਇੰਗਲਿਸ਼ ਦੇ ਵਿੱਚ ਬਾਏ ਦਾ ਟਾਈਮ ਦਾ ਵੀ ਯੂਜ਼ ਕਰੀਦਾ ਹੈ, ਜਦੋਂ ਦੋ ਐਕਸ਼ਨਾਂ ਵਿੱਚੋਂ ਇੱਕ ਐਕਸ਼ਨ ਪਹਿਲਾਂ ਕੰਪਲੀਟ ਹੋਇਆ ਹੋਵੇ। ਐਗਜ਼ਾਮਪਲ ਦੇਖੋ, ਜਦੋਂ ਤੱਕ ਮੈਂ ਪਹੁੰਚਿਆ, ਉਹ ਜਾ ਚੁੱਕਾ ਸੀ। By the time I reached, he had left. ਸੋ ਦੋਸਤੋ, ਇਸ ਤਰ੍ਹਾਂ ਤੁਸੀਂ ਇਸ ਜਦੋਂ ਤੱਕ ਜਾਂ ਤਦ ਤੱਕ ਲਈ ਬਾਏ ਦਾ ਟਾਈਮ ਦਾ ਯੂਜ਼ ਕਰ ਸਕਦੇ ਹੋ। ਸੋ ਦੋਸਤੋ, ਇਹ ਹਨ ਇਹ ਆਪਣੇ ਅੱਜ ਦੇ ਕਨਫਿਊਜ਼ਿੰਗ ਵਰਡ। ਸੋ ਉਮੀਦ ਹੈ ਤੁਹਾਨੂੰ ਹੁਣ ਇਹਨਾਂ ਦੀ ਸਮਝ ਪੈ ਗਈ ਹੋਵੇਗੀ ਤੇ ਪਸੰਦ ਵੀ ਆਏ ਹੋਣਗੇ, ਤੇ ਅੱਗੇ ਤੋਂ ਵੀ ਤੁਹਾਨੂੰ ਹੁਣ ਇਹੋ ਜਿਹੇ ਵਰਡਸ ਲਈ ਕਨਫਿਊਜ਼ ਹੋਣ ਦੀ ਜ਼ਰੂਰਤ ਨਹੀਂ ਹੈ। ਜੋ ਤੇ ਜਿਸ ਤਰ੍ਹਾਂ ਤੁਹਾਨੂੰ ਹੁਣ ਇਹ ਰੂਲ ਦੱਸੇ ਗਏ ਨੇ, ਸੋ ਇਸੇ ਤਰ੍ਹਾਂ ਤੁਸੀਂ ਇਹਨਾਂ ਨੂੰ ਯੂਜ਼ ਕਰੋ। ਤੇ ਬਾਕੀ ਫਿਰ ਵੀ ਅਗਰ ਤੁਹਾਨੂੰ ਕੁਝ ਸਮਝ ਨਾ ਲੱਗੀ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦੇਣਾ। ਸੋ ਇਹ ਹੈ ਇਸ ਦੇ ਨਾਲ ਹੀ ਤੁਹਾਡਾ ਅੱਜ ਦਾ ਕਮੈਂਟ ਵਰਕ। ਜੋ ਰੂਲ ਤੁਹਾਨੂੰ ਹੁਣ ਮੈਂ ਇਹ ਪੜ੍ਹਾਏ ਨੇ, ਇਹ ਸਾਰੇ ਸੈਂਟੈਂਸ ਉਸੇ ਦੇ ਮੁਤਾਬਿਕ ਨੇ।
ਸੋ ਤੁਸੀਂ ਇਹਨਾਂ ਨੂੰ ਆਪਣੀ ਨੋਟਬੁੱਕ ਵਿੱਚ ਬਣਾਓ ਜਾਂ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਬਣਾਇਓ ਜਰੂਰ, ਤੁਹਾਡੀ ਪ੍ਰੈਕਟਿਸ ਹੋਵੇਗੀ। ਤੇ ਚਲੋ ਠੀਕ ਹੈ ਦੋਸਤੋ, ਹੁਣ ਆਪਣੀ ਅੱਜ ਦੀ ਇਹ ਕਲਾਸ ਇੱਥੇ ਹੀ ਸਮਾਪਤ ਹੁੰਦੀ ਹੈ। ਤੇ ਬਾਕੀ ਜਿਨ੍ਹਾਂ ਨੇ ਹਲੇ ਤੱਕ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ, ਕਿਉਂਕਿ ਮੈਂ ਤੇਜਿੰਦਰ ਸਿੰਘ ਆਪਣੇ ਇਸ ਚੈਨਲ ਵਿੱਚ ਇਸੇ ਤਰ੍ਹਾਂ ਪੰਜਾਬੀ ਭਾਸ਼ਾ ਦੇ ਵਿੱਚ ਵੀਡੀਓਜ਼ ਲੈ ਕੇ ਆਉਂਦਾ ਰਹਿੰਦਾ ਹਾਂ। ਸੋ ਉਹਨਾਂ ਸਾਰੀਆਂ ਵੀਡੀਓਜ਼ ਲਈ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਬਾਕੀ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਇਹਨਾਂ ਨੂੰ ਲਾਈਕ ਤੇ Share ਵੀ ਜਰੂਰ ਕਰਨਾ। ਜਿਨ੍ਹਾਂ ਨੇ ਇੰਗਲਿਸ਼ ਸਪੀਕਿੰਗ ਦਾ ਕੋਰਸ ਕਰਨਾ ਹੈ ਜਾਂ ਕਰ ਰਹੇ ਨੇ, ਉਹਨਾਂ ਨਾਲ ਆਪਣੀਆਂ ਇਹ ਵੀਡੀਓਜ਼ ਜਰੂਰ ਸ਼ੇਅਰ ਕਰਨਾ। ਤੇ ਚਲੋ ਠੀਕ ਹੈ ਦੋਸਤੋ, ਹੁਣ ਆਪਾਂ ਤੁਹਾਨੂੰ ਫਿਰ ਮਿਲਾਂਗੇ ਡੇ ਛਿਆਲੀ ਦੇ ਵਿੱਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ, ਗੁੱਡ ਬਾਏ।